ਗੁਰਾਇਆਂ ਤੋਂ ਜਲੰਧਰ ਵੱਲ ਜਾ ਰਹੀ ਇੱਕ ਤੇਜ਼ ਰਫ਼ਤਾਰ ਕਰੇਟਾ ਕਾਰ ਗੁਰਾਇਆਂ ਦੇ ਪਿੰਡ ਚਚਰਾੜੀ ਨੇੜੇ ਬੇਕਾਬੂ ਹੋ ਕੇ ਨੈਸ਼ਨਲ ਹਾਈਵੇ ਤੋਂ ਟੱਪ ਕੇ ਲਿੰਕ ਰੋਡ ਤੇ ਪਲਟ ਗਈ। ਕਾਰ ਨੂੰ ਲੁਧਿਆਣਾ ਦੀ ਰਹਿਣ ਵਾਲੀ ਕਾਨਿਕਾ ਗੁਪਤਾ ਪਤਨੀ ਸੁਮਿਤ ਗੁਪਤਾ ਚਲਾ ਰਿਹਾ ਸੀ, ਜੋ ਲੁਧਿਆਣੇ ਤੋਂ ਅੰਮ੍ਰਿਤਸਰ ਜਾ ਰਿਹਾ ਸੀ। ਸੜਕ ਸੁਰੱਖਿਆ ਫੋਰਸ ਦੇ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਰਾਹਗੀਰਾਂ ਦੀ ਸੂਚਨਾ ਤੇ ਉਹ ਮੌਕੇ ਤੇ ਪਹੁੰਚੇ। ਨੇੜਲੇ ਦੁਕਾਨਦਾਰਾਂ ਨੇ ਕਾਰ ਵਿੱਚ ਫਸੀ ਅ, ਕਨਿਕਾ ਨੂੰ ਬਾਹਰ ਕੱਢਿਆ। ਉਸ ਦੇ ਰਿਸ਼ਤੇਦਾਰ ਉਸ ਨੂੰ ਆਪਣੇ ਨਾਲ ਲੈ ਗਏ। ਹਾਦਸੇ ਵਿੱਚ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ।
ਹਾਂਜੀ ਸਰ, ਇੱਕ ਗੁਰਾਇਆ ਹਾਈਵੇ ਤੇ ਹਾਦਸਾ ਹੋਇਆ, ਕੀ ਸਰ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗੁਰਾਇਆ ਫਿਲੌਰ ਮੇਨ ਜੀਟੀ ਰੋਡ ਤੇ ਤੈਨਾਤ ਹਾਂ। ਸਵੇਰੇ ਕਰੀਬ ਪੌਣੇ ਕੁ ਸੱਤ ਵਜੇ ਸਾਨੂੰ ਕੰਟਰੋਲ ਰੂਮ ਤੋਂ ਮੈਸੇਜ ਮਿਲਿਆ ਸੀ ਕਿ ਇੱਕ ਚਚਰਾੜੀ ਦੇ ਲਾਗੇ ਗੱਡੀ ਜਿਹੜੀ ਆ ਪਲਟ ਗਈ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਇਹ ਗੱਡੀ ਦੇ ਵਿੱਚ ਇੱਕ ਲੇਡੀ ਸਵਾਰ ਸੀ ਜੋ ਕਿ ਖੁਦ ਹੀ ਚਲਾ ਰਹੀ ਸੀ, ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਸੀ। ਉਹਦੇ ਦੱਸਣ ਮੁਤਾਬਕ ਜਦੋਂ ਪਿੰਡ ਚਚਰਾੜੀ ਦੇ ਲਾਗੇ ਪਹੁੰਚੇ, ਗੱਡੀ ਅਨਬੈਲੈਂਸ ਹੋਣ ਕਾਰਨ ਗੱਡੀ ਜਿਹੜੀ ਮੇਨ ਜੀਟੀ ਰੋਡ ਤੋਂ ਪਲਟੀਆਂ ਖਾਂਦੀ ਹੋਈ ਸਰਵਿਸ ਲਾਈਨ ਤੇ ਆ ਗਈ, ਜਿਹਦੇ ਵਿੱਚ ਕੋਈ ਸੱਟ ਚੋਟ ਨਹੀਂ ਲੱਗੀ ਤੇ ਗੱਡੀ ਨੁਕਸਾਨੀ ਗਈ ਹੈ ਜੀ।
ਉਹਨਾਂ ਦੇ ਪਰਿਵਾਰਕ ਨੂੰ ਸੂਚਨਾ?
ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰਤਾ, ਮੌਕੇ ਤੇ ਪਹੁੰਚ ਵੀ ਚੁੱਕੇ ਆ ਜੀ ਤੇ ਡਿਊਟੀ ਅਫਸਰ ਗੁਰਾਇਆ ਨੂੰ ਇਹਦੇ ਬਾਰੇ ਜਾਣੂ ਕਰਵਾ ਦਿੱਤਾ ਗਿਆ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਕੋਈ ਨੁਕਸਾਨ ਨਹੀਂ, ਗੱਡੀ ਨੁਕਸਾਨੀ ਗਈ ਹੈ ਜੀ।